ਸਤਿ ਸ਼੍ਰੀ ਅਕਾਲ, ਮੈਂ ਸੁਖਮਨ Rkaan Fashion Designer Bareta ਤੋਂ। ਅੱਜ ਅਸੀਂ ਇੱਕ ਹੋਰ ਨਵੀਂ ਵੀਡੀਓ ਤੁਹਾਡੇ ਲਈ ਲੈ ਕੇ ਆਏ ਹਾਂ। ਇੱਕ ਨਵੇਂ ਸੂਟ ਲੈ ਕੇ ਆਏ ਹਾਂ ਕਢਾਈ ਵਾਲੇ। ਕਢਾਈ ਵਾਲੇ ਸੂਟਾਂ ਦੇ ਵਿੱਚ ਅਸੀਂ ਇਹ ਦੋ ਕਲਰ ਨੇ ਸਾਡੇ ਕੋਲੇ, ਦੋਨੇ ਕਲਰ ਅਲੱਗ-ਅਲੱਗ ਨੇ ਤੇ ਦੋਨੇ ਅਲੱਗ-ਅਲੱਗ ਕਲਰਾਂ ਤੇ ਸੇਮ ਡਿਜ਼ਾਈਨ ਹੈ। ਇਹਦੇ ਵਿੱਚ ਅਸੀਂ ਦੋਨੇ ਅਲੱਗ-ਅਲੱਗ ਕਲਰਾਂ ਤੇ ਸੇਮ ਡਿਜ਼ਾਈਨ ਤਿਆਰ ਕੀਤਾ ਹੈ। ਦੇਖੋ, ਮੈਂ ਤੁਹਾਨੂੰ ਪਹਿਲਾਂ ਇਹ ਸੂਟ ਦਿਖਾ ਦਿੰਨੀ ਆ। ਇਹ ਸੂਟ ਹੈ ਜਿਹੜਾ ਅਸੀਂ ਇਹ ਅਸੀਂ ਫਰੰਟ ਤੇ ਇਸ ਤਰੀਕੇ ਨਾਲ ਤਿਆਰ ਕੀਤਾ ਹੈ। ਇਹਦੇ ਤੇ ਅਸੀਂ ਸਾਰਾ ਜਰੀ ਦਾ ਕੰਮ ਕੀਤਾ ਹੈ, ਸਾਰੀ ਇਹਦੇ ਵਿੱਚ ਜਰੀ ਵਰਤੀ ਹੋਈ ਹੈ, ਜਰੀ ਦਾ ਹੀ ਕੰਮ ਕੀਤਾ ਹੋਇਆ ਇਹਦੇ ਵਿੱਚ। ਤੇ ਇਹ ਅਸੀਂ ਇਹਦੀਆਂ ਸਲੀਵਸ ਤਿਆਰ ਕੀਤੀਆਂ ਹੋਈਆਂ ਨੇ ਇਹਦੇ ਵਿੱਚ, ਇਹ ਇਹਦੀਆਂ ਸਲੀਵਸ ਤਿਆਰ ਕੀਤੀਆਂ ਹੋਈਆਂ ਨੇ। ਇਹ ਇਹਦਾ ਫਰੰਟ ਤਿਆਰ ਕੀਤਾ ਹੋਇਆ। ਇਹਦੇ ਨਾਲ ਅਸੀਂ ਇਹ ਦੁਪੱਟਾ ਹੈ ਜਿਹੜਾ ਤਿਆਰ ਕੀਤਾ ਹੋਇਆ। ਦੇਖੋ ਦੁਪੱਟਾ ਇਸ ਤਰੀਕੇ ਦੇ ਨਾਲ ਇਹ ਅਸੀਂ ਦੁਪੱਟਾ ਤਿਆਰ ਕੀਤਾ ਹੋਇਆ। ਇਹਦੇ ਵਿੱਚ ਵੀ ਜੇਕਰ ਤੁਸੀਂ ਵੀ ਟਾਈ ਡਾਈ ਵਾਲਾ ਦੁਪੱਟਾ ਵੀ ਲਗਾਉਣਾ ਚਾਹੁੰਦੇ ਹੋ, ਜਿਵੇਂ ਜਰੀ ਨਾਲ ਦਾ ਕਲਰ ਮੈਚ ਕਰਵਾ ਕੇ, ਇਹ ਪਰਪਲ ਦੀ ਸ਼ੇਡ ਦੇ ਵਿੱਚ ਕਲਰ ਤੁਸੀਂ ਤੇ ਜਰੀ ਵਾਲਾ ਕਲਰ, ਕਰੀਮ ਜਾਂ ਕਲਰ ਨਾਲ ਮੈਚ ਕਰਵਾ ਕੇ ਟਾਈ ਡਾਈ ਕਰਵਾਉਣਾ ਚਾਹੁੰਦੇ ਹੋ ਤਾਂ ਟਾਈ ਡਾਈ ਵੀ ਕਰਵਾ ਸਕਦੇ ਹੋ। ਇਹ ਅਸੀਂ ਸਾਨੂੰ ਕਸਟਮਰ ਨੇ ਸਿਰਫ ਇੱਕ ਹੀ ਕਲਰ ਦੇ ਵਿੱਚ ਦੁਪੱਟਾ ਕਿਹਾ ਸੀ ਵੀ ਮੈਨੂੰ ਇੱਕ ਹੀ ਕਲਰ ਦੇ ਵਿੱਚ ਦੁਪੱਟਾ ਚਾਹੀਦਾ ਤੇ ਪਲੱਸ ਇਹਦੇ ਨਾਲ ਤੁਸੀਂ ਲੈਸ ਲਗਾਉਣੀ ਹੈ। ਅਸੀਂ ਦੇਖੋ ਇਹ ਲੈਸ ਲਗਾਈ ਹੈ, ਸਾਰੇ ਦੁਪੱਟੇ 'ਤੇ ਹੀ ਲਗਾਈ ਹੈ ਇਹ ਅਸੀਂ ਲੈਸ। ਇਹ ਸਾਡਾ ਜਿਹੜਾ ਦੁਪੱਟਾ ਹੈ ਇਹ ਜੋਰਜੱਟ ਦਾ ਦੁਪੱਟਾ ਹੈ। ਜੋਰਜੱਟ ਦੇ ਦੁਪੱਟੇ 'ਤੇ ਅਸੀਂ ਪੂਰੇ ਚਾਰੇ ਕੰਨਿਆਂ 'ਤੇ ਅਸੀਂ ਲੈਸ ਲਗਾਈ ਹੈ ਇਹਦੇ ਵਿੱਚ। ਇਹ ਤੁਸੀਂ ਜੇਕਰ ਟਾਈ ਡਾਈ ਵਾਲਾ ਕਰਵਾਉਣਾ ਚਾਹੁੰਦੇ ਹੋ ਦੁਪੱਟਾ, ਉਹ ਤੁਸੀਂ ਟਾਈ ਡਾਈ ਵਾਲਾ ਵੀ ਕਰਵਾ ਸਕਦੇ ਹੋ। ਡਬਲ ਸ਼ੇਡਡ ਕਰਵਾਉਣਾ ਚਾਹੁੰਦੇ ਹੋ ਡਬਲ ਸ਼ੇਡਡ ਵੀ ਕਰਵਾ ਸਕਦੇ ਹੋ। ਸਿੰਗਲ ਕਲਰ ਕਰਵਾਉਣਾ ਚਾਹੁੰਦੇ ਹੋ ਤਾਂ ਸਿੰਗਲ ਵੀ ਕਰਵਾ ਸਕਦੇ ਹੋ। ਇਸੇ ਤਰ੍ਹਾਂ ਜਿਹੜਾ ਇਹ ਬਲੈਕ ਕਲਰ ਹੈ, ਇਹ ਬਲੈਕ ਕਲਰ ਤਿਆਰ ਕੀਤਾ ਹੋਇਆ। ਦੇਖੋ ਆਪਾਂ ਨੇ ਬਲੈਕ ਕਲਰ ਦੇ ਵਿੱਚ ਵੀ ਆਪਾਂ ਨੇ ਇਹੀ ਡਿਜ਼ਾਈਨ ਜਿਹੜਾ ਮੈਂ ਤੁਹਾਨੂੰ ਪਹਿਲਾਂ ਦਿਖਾਇਆ, ਇਹੀ ਡਿਜ਼ਾਈਨ ਆਪਾਂ ਨੇ ਤਿਆਰ ਕੀਤਾ ਹੈ। ਦੇਖੋ ਇਹ ਇਹਦੀਆਂ ਦੇਖੋ ਆਪਾਂ ਨੇ ਇਹ ਇਹਦੀ ਬਾਟਮ ਹੈ, ਇਹ ਇਹਦੀਆਂ ਸਲੀਵਸ ਨੇ ਇਸ ਤਰ੍ਹਾਂ, ਇਹ ਇਸ ਤਰੀਕੇ ਨਾਲ ਤਿਆਰ ਕੀਤਾ ਹੋਇਆ ਹੈ। ਅਗਰ ਕਿਸੇ ਮੇਰੀ ਭੈਣ ਨੂੰ ਹੋਰ ਵੀ ਇਹ ਕਲਰ, ਬਲੈਕ ਕਲਰ, ਚਾਹੇ ਕੋਈ ਪਰਪਲ ਕਲਰ, ਚਾਹੇ ਕੋਈ ਹੋਰ ਯੈਲੋ ਕਲਰ ਲਾ ਲਓ, ਚਾਹੇ ਕੋਈ ਮਸਟਰਡ ਕਲਰ ਲਾ ਲਓ, ਕਿਸੇ ਵੀ ਕਲਰ ਦੇ ਨਾਲ ਸੂਟ ਹੈ ਜਿਹੜਾ ਤੁਹਾਨੂੰ ਚਾਹੀਦਾ, ਕੋਈ ਵੀ ਕਲਰ ਦਾ ਸੂਟ ਹੈ ਜਿਹੜਾ ਤੁਹਾਨੂੰ ਚਾਹੀਦਾ, ਜਿਵੇਂ ਦਾ ਵੀ ਤੁਹਾਨੂੰ ਡਿਜ਼ਾਈਨ ਚਾਹੀਦਾ, ਮੈਂ ਤੁਹਾਨੂੰ ਹਰ ਇੱਕ ਵੀਡੀਓ ਦੇ ਵਿੱਚ ਕਹਿੰਦੀ ਹੁੰਦੀ ਹਾਂ ਵੀ ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ ਭੇਜੋ ਵੀ ਸਾਨੂੰ ਇਸ ਕਲਰ ਦਾ, ਇਸ ਡਿਜ਼ਾਈਨ ਦਾ ਸੂਟ ਹੈ ਜਿਹੜਾ ਤਿਆਰ ਕਰਕੇ ਭੇਜੋ। ਅਸੀਂ ਤੁਹਾਨੂੰ ਉਸ ਕਲਰ ਦਾ ਸੇਮ ਕਲਰ ਹੋਊਗਾ ਤੇ ਸੇਮ ਡਿਜ਼ਾਈਨ ਹੋਊਗਾ, ਉਸ ਦੇ ਵਿੱਚ ਅਸੀਂ ਸੂਟ ਹੈ ਜਿਹੜਾ ਤੁਹਾਨੂੰ ਤਿਆਰ ਕਰਕੇ ਭੇਜਾਂਗੇ। ਇਸ ਲਈ ਸਾਡੀਆਂ ਰੋਜ਼ਾਨਾ ਵੀਡੀਓਜ਼ ਦੇਖਣ ਦੇ ਲਈ, ਨਵੇਂ-ਨਵੇਂ ਸੂਟਾਂ ਦੀਆਂ ਵੀਡੀਓਜ਼ ਦੇਖਣ ਦੇ ਲਈ, ਨਵੇਂ-ਨਵੇਂ ਸੂਟਾਂ ਨੂੰ ਖਰੀਦਣ ਦੇ ਲਈ ਸਾਡੇ ਇੰਸਟਾਗ੍ਰਾਮ ਪੇਜ ਨੂੰ ਫੋਲੋ ਕਰੋ, ਫੇਸਬੁੱਕ ਨੂੰ ਫੋਲੋ ਕਰੋ, YouTube ਨੂੰ ਸਬਸਕ੍ਰਾਈਬ ਕਰੋ। ਧੰਨਵਾਦ।